ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਆਹ ਆਪਣਾ ਜਿਹੜਾ ਪੀਸ ਹੈ, ਉੱਪਰੋਂ ਡਿੱਗ ਗਿਆ ਜਾਂ ਤੋੜਦੇ ਸੀਗੇ, ਫੁੱਟ ਗਿਆ, ਤੇ ਆਪਾਂ ਹੁਣ ਇਹਨੂੰ ਵਿੱਚੋਂ ਦਿਖਾਉਂਦੇ ਕਿਹੋ ਜਿਹਾ ਹੁੰਦਾ। ਆਹ ਦੇਖੋ, ਇਹ ਵਿੱਚੋਂ ਵੀ ਕੱਚੇ ਹੁੰਦੇ ਨੇ, ਮਤਲਬ ਜਿਹੜਾ ਬੀਜ ਬਣਿਆ ਬਹੁਤ ਨਰਮ ਹੁੰਦਾ ਦੇਖੋ। ਤੇ ਜਾਣੀ ਇਹ ਜਾਣੀ 1.5-2 ਕਿਲੋ ਤੋਂ ਉੱਪਰ ਹੈ ਤੇ ਬਿਲਕੁਲ ਨਰਮ ਹੁੰਦਾ, ਕੱਚਾ ਹੁੰਦਾ ਦੇਖੋ। ਤੇ ਇਹ ਦੇਸੀ ਚੀਜ਼ਾਂ ਦਾ ਇਹੀ ਫਰਕ ਹੈ ਵੀ ਇਹ ਵਜ਼ਨ ਵੱਧ ਹੋਣ ਤੇ ਵੀ ਕੱਚੀ ਰਹਿੰਦੇ ਨੇ। ਹੁਣ ਆਪਾਂ ਤਾਂ ਆਪਣੇ ਗਊਆਂ ਨੂੰ ਪਾ ਦੇਣੇ ਆ। ਆਹ ਦੇਖੋ, ਜਾਣੀ ਆਹ ਜਿਹੜੀ ਚੀਜ਼ ਹੈ ਬਿਲਕੁਲ ਨਰਮ ਹੈ। ਤੇ ਜਿਹੜਾ KudratiKheti ਭੋਜਨ ਹੁੰਦਾ, ਜੇ ਆਪਾਂ ਇਹਨੂੰ ਪੱਕੇ ਹੋਏ ਨੂੰ ਵੀ ਧਰਾਂਗੇ, ਸਬਜ਼ੀ ਬਣਾਵਾਂਗੇ, ਦੂਜੇ ਤੋਂ ਪਹਿਲਾਂ ਰਿੱਝ ਜਾਂਦਾ, ਕਿਉਂਕਿ ਕੁਦਰਤ ਦੇ ਹਿਸਾਬ ਨਾਲ ਤਿਆਰ ਹੋਇਆ। ਤੇ ਇਸ ਤਰ੍ਹਾਂ ਇਹ ਬਿਲਕੁਲ ਨਰਮ ਹੁੰਦਾ ਤੇ ਆਮ ਇਹ ਬੜੇ ਆਰਾਮ ਨਾਲ ਖਾਧਾ ਜਾ ਸਕਦਾ। ਜਿਹੜੀ ਆਹ ਗੁੱਦਾ ਵੀ ਦੇਖੋ ਕਿੰਨੀ ਮੋਟੀ ਹੁੰਦੀ ਹੈ। ਇਹ ਸਭ ਦੇਸੀ ਕੁਦਰਤੀ ਬੀਜਾਂ 'ਚ ਹੁੰਦਾ ਤੇ ਖਾਣ ਨੂੰ ਵੀ ਸਵਾਦ ਤੇ ਰਿੱਝਦਾ ਵੀ ਛੇਤੀ ਆ। ਆਹ ਦੇਖੋ, ਬਿਲਕੁਲ ਕੱਚਾ। ਸੋ ਇਸ ਤਰ੍ਹਾਂ ਦਾ ਇਹ ਡਿੱਗਣ ਨਾਲ ਹੋ ਗਿਆ, ਨਹੀਂ ਤਾਂ ਮੰਡੀ 'ਚ ਵਿਕ ਜਾਂਦਾ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।